ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ Vlog ਦੇ ਵਿੱਚ। ਤੇ ਇਹ ਵਾਲਾ Vlog ਥੋੜਾ ਪਰੇਸ਼ਾਨੀ ਵਾਲਾ Vlog ਹੈ। ਤੇ ਜਿਵੇਂ ਕਿ ਕਈਆਂ ਨੂੰ ਪਤਾ ਕਿ ਅਸੀਂ ਵੀਡੀਓ ਪਾਈ ਨਹੀਂ ਹੈਗੀ, ਕਿੰਨੇ ਦਿਨ ਹੋ ਗਏ ਆ, ਤੇ ਬਾਕੀ ਇਹ ਵੀ ਪਤਾ ਹੈ ਕਿ ਕਿਉਂ ਨਹੀਂ ਪਾਈ, ਬਹੁਤ ਸਾਰੇ ਲੋਕਾਂ ਨੂੰ ਪਤਾ ਹੈ। ਇਹ ਹੈ ਵੀ ਹੁਣ ਵੀਡੀਓ ਇੱਦਾਂ ਪਾਉਂਦਾ ਮੈਂ ਚੰਗਾ ਨਹੀਂ ਸੀ ਲੱਗਦਾ ਸਾਰੀ, ਹੈ ਨਾ, ਤੇ ਮਤਲਬ ਇੱਦਾਂ ਆਪ ਨੂੰ ਹੀ ਨਹੀਂ ਵਧੀਆ ਲੱਗਦਾ, ਮਨ ਵੀ ਨਹੀਂ ਸੀਗਾ, ਕਿਉਂਕਿ ਨੰਨੂ ਸਾਡੀ ਥੋੜ੍ਹੀ ਬਿਮਾਰ ਹੋ ਗਈ ਸੀ ਜ਼ਿਆਦਾ, ਤੇ ਇਸ ਕਰਕੇ ਫਿਰ ਅਸੀਂ Hospital ਸੀਗੇ ਤਿੰਨ ਚਾਰ ਦਿਨ ਤੋਂ, ਤੇ ਅੱਜ ਮੇਰੇ ਖਿਆਲ ਨਾਲ ਚੌਥਾ ਪੰਜਵਾਂ ਦਿਨ, ਤੇ ਮੈਂ ਫਿਰ Vlog ਸ਼ੂਟ ਕਰ ਰਿਹਾ, ਹੈ ਨਾ। ਤੇ ਬਾਕੀ ਇਹ ਹੈ ਵੀ ਹੁਣ ਜਿਹੜੀਆਂ ਉਦੋਂ ਦੀਆਂ ਵੀਡੀਓ ਸ਼ੂਟ ਕੀਤੀਆਂ ਹੋਈਆਂ ਸੀਗੀਆਂ, ਮੈਂ ਥੋੜ੍ਹੀਆਂ ਬਹੁਤੀਆਂ ਮੈਂ ਕੈਪਚਰ ਕੀਤੀਆਂ ਸੀ, ਤੇ ਉਹ ਮੈਂ ਹੁਣ ਪਾਉਣ ਲੱਗਾ, ਇੱਥੇ ਅਟੈਚ ਕਰਨ ਲੱਗਾ, ਤੇ ਉਹ ਤੁਸੀਂ ਪਹਿਲਾਂ ਦੇਖ ਲਓ, ਤੇ ਫਿਰ ਉਸ ਤੋਂ ਬਾਅਦ ਆਪਾਂ ਅੱਗੇ ਕੰਟੀਨਿਊ ਕਰਾਂਗੇ, ਠੀਕ ਹੈ ਜੀ। ਤੇ ਉਸ ਤੋਂ ਪਹਿਲਾਂ ਇਹ ਹੈ ਵੀ ਅੱਜ ਚੌਥਾ ਪੰਜਵਾਂ ਦਿਨ ਤੇ ਹਲੇ ਛੁੱਟੀ ਮਿਲਣ ਦੇ ਹਲੇ ਵੀ ਆਸਾਰ ਨਹੀਂ ਹੈਗੇ। ਤੇ ਬਸ ਇਹ ਹੈ ਕਿ ਬੱਚਾ ਠੀਕ ਹੋ ਜਾਵੇ, ਹੋਰ ਤਾਂ ਕੋਈ ਚੀਜ਼ ਦਾ ਕੋਈ ਚੀਜ਼ ਵੀ ਹੈ ਨਾ ਸਾਨੂੰ ਉਹ ਨਹੀਂ, ਨਿਆਣਾ ਠੀਕ ਹੋਣਾ ਚਾਹੀਦਾ। ਤੇ ਨੰਨੂ ਥੋੜ੍ਹੀ ਜ਼ਿਆਦਾ ਬਿਮਾਰ ਹੋ ਗਈ ਸੀਗੀ, ਆਪਣੀ ਅਣਗਹਿਲੀ ਵੀ ਸੀਗੀ ਥੋੜ੍ਹੀ ਜਿਹੀ, ਤੇ ਬੱਚਿਆਂ ਦੀ ਅੱਜ ਕੱਲ੍ਹ ਤੁਹਾਨੂੰ ਪਤਾ ਜਿੱਦਬਾਜ਼ੀ ਬਹੁਤ ਹੁੰਦੀ ਹੈ, ਤੇ ਉਹ ਚੀਜ਼ਾਂ ਨੂੰ ਮਾਂ ਪਿਓ ਨੂੰ ਕੰਟਰੋਲ ਕਰਨਾ ਪੈਂਦਾ, ਪਰ ਆਪਾਂ ਬਾਅਦ 'ਚ ਸਮਝਦੇ ਹਾਂ ਜਦੋਂ ਇੱਦਾਂ ਕੁਛ ਹੋ ਜਾਂਦਾ ਹੈ ਨਾ, ਇਹ ਚੀਜ਼ਾਂ ਵਾਪਰ ਜਾਂਦੀਆਂ ਫਿਰ। ਤਾਂ ਕਰਕੇ ਹੁਣ ਇਹ ਆ ਵੀ ਹੁਣ ਅੱਗੇ ਤੋਂ ਧਿਆਨ ਰੱਖਾਂਗੇ ਵੀ ਕੋਈ ਚੀਜ਼ ਉਹਨੂੰ ਇੱਦਾਂ ਦੀ ਨਾ ਦੇਈਏ ਨਾ, ਕੁਛ ਵੀ ਇੱਦਾਂ ਦਾ ਨਾ ਖਵਾਈਏ ਜਿਹਦੇ ਨਾਲ ਉਹਦੀ ਸਿਹਤ ਖਰਾਬ ਹੋਵੇ। ਬਾਕੀ ਸਾਰੇ ਬੱਚਿਆਂ ਲਈ ਵੀ ਹੈ ਕਿ ਬਾਹਰਲੀਆਂ ਚੀਜ਼ਾਂ ਨਾ ਖਾਣ ਤੇ ਵਧੀਆ, ਕਿਉਂਕਿ ਅੱਜ ਕੱਲ੍ਹ ਐਨਵਾਇਰਮੈਂਟ ਇੱਦਾਂ ਦਾ ਹੋ ਗਿਆ, ਮਾਹੌਲ ਇੱਦਾਂ ਦਾ ਹੋ ਗਿਆ। ਕਿਉਂਕਿ ਪਹਿਲਾਂ ਸਾਡੇ ਟਾਈਮ 'ਤੇ ਅਸੀਂ ਸਾਰਾ ਦਿਨ ਗਲੀਆਂ ਦੇ ਵਿੱਚ ਖੇਡਦੇ ਹੁੰਦੇ ਸੀ, ਨੰਗੇ ਪੈਰੀਂ ਨਾਲੇ ਖੇਡਦੇ ਹੁੰਦੇ ਸੀਗੇ, ਤੇ ਕੁਛ ਵੀ ਨਹੀਂ ਸੀ ਹੁੰਦਾ ਇੱਦਾਂ। ਪਰ ਅੱਜ ਕੱਲ੍ਹ ਬਹੁਤ ਜ਼ਿਆਦਾ ਐਨਵਾਇਰਮੈਂਟ ਖਰਾਬ ਹੋ ਚੁੱਕਾ ਹੈ, ਤੇ ਜਿਹਦੇ ਕਰਕੇ ਬੱਚੇ ਘਰ ਦੇ ਵਿੱਚ ਵੀ ਰਹਿੰਦੇ ਰਹਿੰਦੇ ਉਹਨਾਂ ਨੂੰ ਕੁਛ ਨਾ ਕੁਛ ਹੋਇਆ ਰਹਿੰਦਾ।
ਖਤਮ ਹੋ ਗਿਆ
ਤੇ ਚਲੋ ਜੀ, ਹੁਣ ਤੁਸੀਂ ਫਿਲਹਾਲ ਉਹ ਵੀਡੀਓ ਦੇਖੋ ਜਿਹੜੀਆਂ ਉੱਥੇ ਸ਼ੂਟ ਕੀਤੀਆਂ ਸੀਗੀਆਂ।
ਉਹ ਸਭ ਮਿੱਟੀ ਨਿਆਣੇ ਜਿਹੜੇ ਖੇਡਦੇ,
ਹਾਂਜੀ
ਜਿਹੜੇ ਲੋਕ ਨਿਆਣੇ ਮਿੱਟੀਆਂ ਖੇਡਦੇ ਆ ਗਲੀਆਂ ਭਈਆਂ ਦੇ ਨਿਆਣੇ ਨੰਗੇ ਪੈਰੀ ਆ,
ਹਾਂ, ਨਿਆਣੇ ਆ ਫੁੱਟਪਾਥਾਂ ਤੇ ਜਿਹੜੇ ਖੇਡਦੇ ਆ, ਜਿਹੜੇ ਝੁੱਗੀਆਂ ਝੋਪੜੀਆਂ ਵਾਲੇ ਦੇ,
ਆ ਜਿਹੜੇ ਝੁੱਗੀਆਂ ਝੁੱਗੀਆਂ ਵਾਲੇ ਨੇ, ਉਹਨਾਂ ਨੂੰ ਕਿੰਨੇ ਕੇਸ ਸੀ ਤੇ ਕਿੰਨੇ ਪੱਕੇ ਨੇ, ਕਿੰਨੇ ਡਾਕਟਰ ਨੇ ਜਾ ਕੇ ਸਾਰੇ ਝੋਟੀਆਂ ਵਰਗੇ ਖੜੇ ਨੇ।
ਕੋਈ ਡਾਕਟਰ ਕਿਤੇ ਉਹ ਬੱਚੇ ਐਂ ਹੀ ਉਹ ਠੀਕ ਠੂਕ ਹੋ ਜਾਂਦੇ ਆ। ਇਮਿਊਨਿਟੀ ਬਹੁਤ ਕਮਜ਼ੋਰ ਹੋ ਜਾਂਦੀ ਨਾ ਬੱਚੇ, ਜਿੰਨਾ ਆਪਾਂ ਜ਼ਿਆਦਾ ਕੇਅਰ ਕਰਦੇ ਹਾਂ ਉਨੀ ਇਮਿਊਨਿਟੀ ਕਮਜ਼ੋਰ ਹੋ ਜਾਂਦੀ।
ਜਿੰਨਾ ਜ਼ਿਆਦਾ ਘਰ ਰੱਖ ਰੱਖ ਕੇ ਤੇ ਮਿੱਟੀ ਖੇਡਣ ਦੇਣਾ ਚਾਹੀਦਾ ਨਿਆਣਿਆਂ ਨੂੰ।
ਹੂੰ
ਮਿੱਟੀ ਜ਼ਿਆਦਾ ਖੇਡਣ।
ਤੇ ਚਲੋ ਹੁਣ ਫਿਰ ਤੁਸੀਂ ਪਹਿਲਾਂ ਉਹ ਵੀਡੀਓ ਦੇਖੋ ਤੇ ਫਿਰ ਆਪਾਂ ਅੱਗੇ ਕੰਟੀਨਿਊ ਕਰਾਂਗੇ। ਹਾਂਜੀ, ਤੇ ਹੁਣ ਅਸੀਂ Hospital 'ਚ ਬੈਠੇ ਹੋਏ ਹਾਂ, ਤੇ ਮਤਲਬ ਨੰਨੂ ਬਿਮਾਰ ਸੀਗੀ ਬਹੁਤ ਜ਼ਿਆਦਾ, ਤੇ ਉਹਦੇ ਕਰਕੇ ਹੁਣ ਇਹਨੂੰ ਦਾਖਲ ਕਰਾਇਆ ਸੀਗਾ। ਆਹ ਦੇਖੋ, ਆਹ ਲੱਗਿਆ ਹੋਈਆਂ। ਆਹ ਖਾਣਾ ਆਇਆ ਸੀਗਾ Hospital ਵੱਲੋਂ, ਖਾਣਾ ਵੀ ਆਉਂਦਾ ਵਿੱਚ ਹੀ। ਕਾਕਾ ਸਾਡਾ ਬਹੁਤ ਜ਼ਿਆਦਾ ਬਿਮਾਰ ਹੋ ਗਿਆ ਯਾਰ।
ਨੰਨੇ, ਕੀ ਹੋਇਆ ਸੀ ਓਏ? ਹੂੰ, ਕੀ ਹੋਇਆ ਸੀ ਬੇਟਾ? ਬਿਮਾਰ ਹੋ ਗਿਆ ਸੀ?
ਪਤਾ ਕਿਹਦੇ ਕਰਕੇ?
ਹਾਂ।
ਅੰਕਲ ਚਿਪਸ ਖਾ ਕੇ ਤੇ ਚਿਪਸ ਖਾ ਕੇ, ਆਲੂ ਭੁਜੀਆ ਖਾ ਕੇ।
ਹਾਂ। ਹਾਂ, ਨਹੀਂ ਨਾ ਖਾਣਾ ਚਾਹੀਦਾ। ਹੁਣ ਪਤਾ ਲੱਗ ਗਿਆ ਨਾ, ਨਹੀਂ ਖਾਣਾ ਚਾਹੀਦਾ ਬੱਚਿਆਂ ਨੂੰ ਗੰਦ ਮੰਦ।
ਦੇਖਿਆ ਜਦੋਂ ਇਹ ਲੱਗਿਆ ਸੀ ਕਿੰਨੀ ਦਰਦ ਹੋਈ ਸੀ ਤੈਨੂੰ?
ਪਤਾ ਕਿੰਨੀ ਦਰਦ ਹੋਈ ਸੀ, ਇੰਨਾ ਰੋਈ ਸੀ।
ਕਿਵੇਂ ਚਿੱਲਾਂਦਾ ਪਿਆ ਸੀ, ਮੰਮਾ ਮੰਮਾ ਮੰਮਾ।
ਹੋਰ ਕੀ, ਅਗਲਿਆਂ ਨੇ ਅੰਦਰੋਂ ਕੁੰਡੀ ਲਾ ਲਈ, ਸਾਨੂੰ ਬਾਹਰ ਕੱਢਤਾ ਹੈਂ, ਤੇ ਅੰਦਰ ਚੀਕਾਂ ਮਾਰੇ, ਇੱਧਰ ਮਨਪ੍ਰੀਤ ਰੋਵੇ, ਮੇਰੇ ਮੇਰਾ ਵੀ ਦਿਮਾਗ ਖਰਾਬ ਹੋ ਗਿਆ ਸਾਰਿਆਂ ਦਾ ਹੀ।
ਹੋਰ।
ਤਾਂ ਜਾ ਕੇ ਤੇ ਸੂਈ, ਪਤਾ ਨੀ ਨਾੜ ਨਹੀਂ ਨਾ ਲੱਭਦੀ ਬੱਚਿਆਂ ਦੇ ਇੰਨੀ ਜਲਦੀ।
ਸਹੀ ਗੱਲ ਹੈ।
ਹੋਰ ਕੀ ਯਾਰ।
ਬਸ ਜ਼ਿਆਦਾ ਨਾ ਖਾ, ਬਸ ਬਹੁਤ ਹੈ।
ਜ਼ਿਆਦਾ ਨਾ ਖਾ। ਹਾਂਜੀ, ਤੇ ਹੁਣ ਅਗਲੀ ਸਵੇਰ, ਯਾਨੀ ਕਿ ਇੱਕ ਦਿਨ ਅਸੀਂ ਪੂਰਾ ਇੱਥੇ ਬਿਤਾ ਚੁੱਕੇ ਹਾਂ ਤੇ ਹੁਣ ਅਗਲੀ ਸਵੇਰ ਹੈ। ਮੈਂ ਕਿਹਾ ਚਲੋ ਇਹਦਾ ਥੋੜ੍ਹਾ ਜਿਹਾ ਸ਼ੂਟ ਕਰ ਲਈਏ, ਹੈ ਨਾ, ਤੇ ਕਿਉਂਕਿ ਆਪਣੀ ਲਾਈਫ ਦਿਖਾ ਰਹੇ ਹਾਂ ਤੇ ਇਹ ਵੀ ਲਾਈਫ ਦਾ ਪਾਰਟ ਹੈ, ਹਰ ਵਾਰੀ ਦੱਸਣਾ ਪੈਂਦਾ ਹੈ ਨਾ, ਤੇ ਉਹ ਤਾਂ ਕਰਕੇ ਜ਼ਰੂਰੀ ਹੈ, ਹੈ ਨਾ, ਸਾਰਾ ਕੁਝ ਦੱਸਣਾ। ਤੇ ਇਹ ਹੁਣ ਨੰਨੂ ਲੇਟੀ ਹੋਈ ਹੈ, ਥੋੜ੍ਹਾ ਜਿਹਾ ਫਰਕ ਹੈ ਇਹਨੂੰ ਪਹਿਲਾਂ ਨਾਲੋਂ, ਬਟ ਰਿਕਵਰੀ ਹਲੇ, ਕਿਉਂਕਿ ਇਹਦੇ ਰਾਤੀ ਨਾ ਪੇਟ 'ਚ ਥੋੜ੍ਹੀ ਦਰਦ ਪੈ ਗਈ ਸੀ ਰਾਤੀ, ਤੇ ਫਿਰ ਨਰਸ ਨੂੰ ਉਠਾਇਆ ਰਾਤੀ ਢਾਈ ਤਿੰਨ ਵਜੇ, ਤੇ ਫਿਰ ਇਹਨੂੰ ਦਵਾਈ ਦਿੱਤੀ ਤੇ ਠੀਕ ਹੋਈ ਹੈ, ਤੇ ਹੁਣ ਠੀਕ ਆ। ਤੇ ਹੁਣ ਮੰਮੀ ਡੈਡੀ ਆਏ ਨੇ ਖਾਣਾ ਲੈ ਕੇ, ਤੇ ਹੁਣ ਆਹ ਖਾ ਰਹੇ ਆ, ਖਾਣਾ ਖਾ ਰਹੇ ਆ, ਤੇ ਨੰਨੂ ਸਾਡਾ ਫੋਨ ਦੇਖ ਰਿਹਾ, ਮੰਨੀ ਉੱਧਰ ਖਾ ਰਿਹਾ, ਸੋਨੂੰ ਲੇਟ ਬੈ- ਆਇਆ ਹੋਇਆ, ਤੇ ਸਾਰੇ ਬੈਠੇ ਹੋਏ ਆ। ਇਹਦੇ ਤੋਂ ਬਹੁਤ ਪਰੇਸ਼ਾਨ ਹੈ, ਆਹ ਚੀਜ਼ ਤੋਂ ਨਾ ਬਹੁਤ ਪਰੇਸ਼ਾਨ ਹੈ, ਦੇਖ ਦੇਖ ਕੇ ਰੋਂਦੀ ਹੈ।
ਸਨੀ ਤੂੰ ਪਾਪਾ ਜੀ ਨਾਲ ਗੱਲ ਕਰਾ ਦੇ, ਸਨੀ ਫੋਨ ਆਇਆ ਉਹ ਤੇਰੀ ਮਾਂ ਦੀ ਗੱਲ।
ਹਾਂ, ਮੈਂ ਕਰਦਾ। ਹਾਂਜੀ, ਤੇ ਹੁਣ Hospital ਦੇ ਬਾਹਰ ਖੜੇ ਆ ਤੇ ਨੰਨੂ ਨੂੰ ਨਾ ਥੋੜ੍ਹਾ ਜਿਹਾ ਘੁਮਾਉਣ ਲੈ ਕੇ ਜਾ ਰਹੇ, ਬੋਰ ਹੋ ਗਈ ਬਹੁਤ ਜ਼ਿਆਦਾ। ਆਹ ਦੇਖੋ ਕਾਕੇ, ਕੀ ਹੋਇਆ? ਹੂੰ, ਦਰਦ ਹੋ ਰਿਹਾ, ਟੀਕਾ ਦਰਦ ਹੋ ਰਿਹਾ। ਚਲੋ ਹੁਣ ਲੈ ਕੇ ਜਾਂਦੇ ਆ, ਘੁਮਾ ਕੇ ਲੈ ਕੇ ਆਉਂਦੇ ਆ ਥੋੜ੍ਹਾ ਜਿਹਾ।
ਕਹਿੰਦੀ ਮਾਲ ਜਾਣਾ ਹੈ।
ਹਾਂ, ਮੂਡ ਇਹਦਾ ਥੋੜ੍ਹਾ ਠੀਕ ਹੋ ਜਾਏਗਾ ਨਾਲੇ ਥੋੜ੍ਹੀ ਜਿਹੀ, ਹੈ ਨਾ, ਚੱਲ ਮਾਈਂਡ ਰਿਲੈਕਸ ਹੋ ਜਾਏਗਾ।
ਚਲ
ਚਲੋ ਚੱਲੀਏ ਨੰਨੂ।
ਚਲੋ ਜੀ, ਆ ਜਾਓ। ਹਾਂਜੀ, ਤੇ ਹੁਣ ਨੰਨੂ ਨੇ ਪਾਣੀ ਪੀਣਾ ਸੀ, ਤਾਂ ਕਰਕੇ ਇਹ ਪਾਣੀ ਲੈਣ ਗਏ ਨੇ। ਤੇ ਹੁਣ ਇਹਨਾਂ ਨੇ ਮੈਨੂੰ ਇਹ ਘੁਮਾਇਆ ਸਾਰਾ ਬਾਜ਼ਾਰ ਘੁਮਾਰ ਮੰਡੀ, ਤੇ ਇੰਨਾ ਸੋਹਣਾ ਬਾਜ਼ਾਰ ਹੈ ਨਾ, ਇੰਨੀਆਂ ਵਧੀਆ ਵਧੀਆ ਦੁਕਾਨਾਂ ਨੇ, ਇੰਨੀਆਂ ਵਧੀਆ ਵਧੀਆ ਸ਼ੋਪਸ ਨੇ। ਤੇ ਇਹ ਇੱਧਰ ਫਿਰੋਜ਼ਪੁਰ ਰੋਡ ਆ ਗਿਆ ਸਾਰਾ ਇਹ ਵਾਲਾ। ਇਸ ਇਸ ਪਾਸੇ ਮੈਂ ਪਹਿਲੀ ਵਾਰ ਆਈ ਹਾਂ, ਹਨਾ। ਜੂਸ ਕਾਹਦਾ ਕਾਹਦਾ ਵੈ?
ਮੈਨੂੰ ਨੀ ਜੂਸ ਪੀਣਾ ਮੈਨੂੰ।
ਅੱਛਾ, ਨਹੀਂ ਪੀਣਾ।
ਪਾਣੀ।
ਤੇ ਇਹ ਨੰਨੂ ਬੈਠਾ ਹੋਇਆ ਹੈ, ਇਹਨੇ ਪਾਣੀ ਪੀਣਾ ਵੈ। ਨਹੀਂ, ਸਿੱਧਾ ਹੋ ਜਾ ਪੁੱਤ, ਆ ਜਾ। ਤੇ ਇਹ ਸ਼ੋਪਸ ਇੰਨੀਆਂ ਵਧੀਆ ਨੇ, ਕਹਿੰਦੇ ਇੱਥੇ ਸੇਲਾਂ ਵਗੈਰਾ ਲੱਗਦੀਆਂ ਨੇ। ਮੈਂ ਕਿਹਾ ਲੈ ਕੇ ਤੇ ਕਦੇ ਆਏ ਨਹੀਂ ਇੱਧਰ।
ਥੱਲੇ ਡਿੱਗੀ ਹੋਈ ਹੈ।
ਪਿਆ ਦੋ ਇਹਨੂੰ।
ਠੰਡਾ।
ਨਾ, ਨੋਰਮਲ ਹੈ, ਤੇਰੇ ਵਾਸਤੇ ਲਿਆ ਨੋਰਮਲ, ਠੰਡਾ ਨਹੀਂ ਲਿਆ। ਲੈ, ਠੰਡਾ ਪੀ। ਹਾਂ, ਏਦਾਂ ਪੀ ਹੁੰਦਾ ਨਾ, ਏਦਾਂ ਈਜ਼ੀਲੀ ਪੀ ਹੁੰਦਾ ਨਾ। ਹੋਰ ਪੀ ਲੈ, ਬਸ ਬਸ।
ਚਲੋ ਬਸ। ਹਾਂਜੀ, ਤੇ ਹੁਣ ਇਹ ਆਪਣਾ ਫਿਰੋਜ਼ਪੁਰ ਰੋਡ ਹੈ। ਦੇਖੋ, ਇਹ ਬਹੁਤ ਸੋਹਣਾ ਬਣਿਆ ਹੋਇਆ। ਇੱਥੇ ਆਪਣੀ ਗੁਰਮੁਖੀ ਦੇ ਜਿਹੜੇ ਅੱਖਰ ਨੇ ਨਾ, ਉਹ ਲਿਖੇ ਹੋਏ ਨੇ, ਊੜਾ ਐੜਾ ਈੜੀ ਵਗੈਰਾ।
ਹਾਂ,
ਠੀਕ ਹੈ।
ਇੱਧਰ ਵੀਡੀਓ ਇਧਰੋਂ ਕਮਾ।
ਯਾਰ, ਤੁਸੀਂ ਮੈਨੂੰ ਦੱਸਿਆ ਵੀ ਇੱਥੇ ਸੇਲਾਂ ਲੱਗਦੀਆਂ ਨੇ, ਪਰ ਲੈ ਕੇ ਕਿਉਂ ਨਹੀਂ ਆਏ ਕਦੇ? ਤਾਂ ਹੀ
ਇੱਧਰ ਆਏ ਨਹੀਂ ਨਾ ਕਦੀ, ਟਾਈਮ ਨਹੀਂ ਮਿਲਿਆ।
ਨਹੀਂ ਸੇਲਾਂ ਲੱਗਦੀਆਂ ਤਾਂ ਨਹੀਂ ਲੈ ਕੇ ਆਏ ਵੀ ਕਿਧਰੇ ਪੈਸੇ ਨਾ ਖਰਚੇ।
ਇਹ ਸੇਲ, ਇਹ ਇਹ ਜਿਹੜੀ ਸੇਲ ਲੱਗਦੀ ਹੈ ਨਾ, ਇਹ ਇਹ ਆਪਣੇ ਜਿਹੜੀਆਂ ਉੱਥੇ ਆਮ ਦੁਕਾਨਾਂ ਉਹਨਾਂ ਨਾਲੋਂ ਮਹਿੰਗੀ ਹੁੰਦੀ।
ਹਾਂ, ਇਹ ਦੇਖੋ ਇੱਧਰ ਕਿੰਨੇ ਸੋਹਣੇ ਸੋਹਣੇ ਆ। ਦੇਖੋ ਇੱਧਰ, ਓ ਮਾਈ ਗੋਡ, ਓ ਮਾਈ ਗੋਡ, ਇੰਨੀਆਂ ਵਧੀਆ ਦੁਕਾਨਾਂ ਨੇ ਨਾ ਇੱਥੇ।
ਹਾਂ ਹਾਂ, ਬਹੁਤ ਪੁਰਾਣੀਆਂ ਇਹ ਨਾ। ਹਾਂ, ਮੈਂ ਕਿਹਾ ਪਹਿਲਾਂ ਘੁਮਾਰ ਮੰਡੀ ਹੋਣੀ ਹੈ ਨਾ ਇਹ, ਤੇ ਫਿਰ ਹੁਣ ਤਾਂ ਅਪਡੇਟ ਹੋ ਗਿਆ ਨਾ ਸਾਰਾ ਕੁਝ, ਤੇ ਹੁਣ ਦੇਖ ਲਓ ਤੁਸੀਂ ਦੁਕਾਨਾਂ ਦੇਖੋ ਇੱਧਰ
ਹਾਂ, ਅੱਛਾ ਅੱਛਾ ਅੱਛਾ, ਇਹ ਦੇਖੋ ਕਿੰਨੀਆਂ ਵਧੀਆ ਸ਼ੋਪਸ ਨੇ।
ਇੱਧਰ।
ਇੱਧਰ ਦੇਖੋ, ਓ ਐਮ ਜੀ, ਤੇ ਇੱਧਰ ਵੀ।
ਕਿੰਨਾ ਬੁਖਾਰ ਆ? ਤੇ ਆ ਨੰਨੂ ਦੀ ਮੈਂ ਹੁਣ ਵੀਡੀਓ ਤਾਂ ਬਣਾ ਰਿਹਾ ਬਈ ਜਦੋਂ ਵੱਡੀ ਹੋਏਗੀ ਤੇ ਵੇਖੇਗੀ ਵੀ ਕਿਵੇਂ ਸਾਰੇ ਆ ਕੇ ਬਹਿੰਦੇ ਸੀ, ਕਿੰਨੀ ਕੇਅਰ ਕਰਦੇ ਨੇ ਸਾਰੇ। ਉਧਰ ਚੁੰਨੂ ਵਾਸ਼ਰੂਮ 'ਚ ਗਿਆ ਹੋਇਆ। ਨੰਨੂ, ਇਹ ਨੰਨੂ ਦੇਖ ਲੈ, ਜਦੋਂ ਵੱਡੀ ਹੋਏਗੀ ਨਾ ਫਿਰ ਦੇਖੀ ਵੀਡੀਓ, ਕਿੰਨੀ ਕੇਅਰ ਕਰਦੇ ਸੀ ਸਾਰੇ ਕਾਕੇ ਦੀ, ਸੋਹਣੇ ਦੀ, ਹੈਨਾ? ਹਾਂਜੀ। ਹਲੇ ਤੇ ਇਰਫਾਨ ਵੀ ਆਇਆ ਸੀ, ਸੋਨੂ ਸਾਰਾ ਦਿਨ ਇੱਥੇ ਸੀ, ਹੈਨਾ? ਮੁਸਕਾਨ ਵੀ ਆਈ ਸੀ, ਅੱਜ ਮੁਸਕਾਨ ਨਹੀਂ ਆਈ ਹੈਗੀ ਹੈ ਨੰਨੇ। ਆ ਦੇਖੋ ਚੁੰਨੂ ਵਿਚਾਰਾ ਸਵੇਰ ਦਾ ਇੱਥੇ ਆਇਆ ਹੋਇਆ, ਦੁਪਹਿਰ ਦਾ। ਚੁੰਨੂ ਵੀ ਰਹਿੰਦਾ ਨਹੀਂ ਨੰਨੂ ਮੇਰਾ। ਤੇ ਹੁਣ ਮੈਂ ਅੱਜ ਘਰ ਆਇਆ ਸੀਗਾ ਕਿੰਨੇ ਦਿਨ, ਤਿੰਨ ਚਾਰ ਦਿਨਾਂ ਬਾਅਦ, ਤੇ ਹੁਣ ਰੋਟੀ ਰੂਟੀ ਖਾ ਕੇ ਮਾੜਾ ਜਿਹਾ ਨਹਾ ਧੋ ਕੇ, ਤੇ ਹੁਣ ਥੋੜ੍ਹਾ ਜਿਹਾ ਮਾਈਕ ਵਗੈਰਾ ਚਾਰਜ ਕਰਨੇ ਸੀ, ਹੈ ਨਾ? ਇੱਦਾਂ ਹੀ ਪਿਆ ਹੋਇਆ ਸੀਗਾ ਘਰੇ ਸਾਰਾ ਸਿਸਟਮ ਜਿਹਾ, ਮਾਈਕ ਮੈਂ ਲੈ ਕੇ ਨਹੀਂ ਸੀ ਗਿਆ, ਲਾਈਫ ਫੋਨ ਹੀ ਸੀਗਾ। ਤੇ ਹੁਣ ਇਹ ਚਾਰਜ ਚੂਰਜ ਕਰਕੇ ਤੇ ਫਿਰ ਹੁਣ ਮੈਂ ਤਾਂ ਕਰਕੇ ਹੁਣ ਮੈਂ ਆਇਆ ਸੀਗਾ ਅੱਜ ਸਪੈਸ਼ਲ, ਤੇ ਹੁਣ ਵਾਪਸ ਚੱਲਣਾ ਬਸ ਰੋਟੀ ਖਾ ਕੇ, ਰੋਟੀ ਲੈ ਕੇ ਜਾਣੀ ਹੈ ਇੱਦਾਂ ਹੀ ਪੈਕ ਕਰਾ ਕੇ, ਉੱਥੇ ਜਾ ਕੇ ਖਾਵਾਂਗਾ। ਹਾਂਜੀ, ਤੇ ਹੁਣ ਮੈਂ ਆ ਗਿਆ ਹੋਇਆ Hospital 'ਚ, ਤੇ ਕਾਕਾ ਨਾ ਉੱਠ ਕੇ ਨਹੀਂ ਬਹਿੰਦਾ, ਇੱਕ ਤੇ ਡਰਦੀ ਬਹੁਤ ਆ, ਉਹ ਮਾੜੀ ਜਿਹੀ ਹਿਲਦੀ ਹੈ ਨਾ ਮੇਰੇ ਸੂਈ ਤੇ ਰੋਣ ਲੱਗ ਜਾਂਦੀ ਹੈ।
ਨੰਨੇ, ਉੱਠ ਕੇ ਬਹਿ ਕੇ ਖਾ।
ਉੱਠ ਕੇ ਬੈਠ ਮੇਰਾ ਬੱਚਾ, ਚੱਲ।
ਅੱਛਾ, ਮੈਂ ਕਰਦਾ ਇੱਕ ਮਿੰਟ।
ਹੋਰ ਖੜਾ, ਹਾਂ ਏਦਾਂ।
ਅੱਛਾ ਜੀ, ਠੀਕ ਹੈ।
ਪਾਈਪ ਨੂੰ ਵਧੀਆ ਤਰੀਕੇ ਨਾਲ ਰੱਖੋ।
ਇੱਕ ਮਿੰਟ, ਇੱਕ ਮਿੰਟ, ਇੱਧਰ ਰੱਖ ਦੇਣਾ। ਠੀਕ ਹੈ, ਹਾਂ ਚੱਲ ਜੀ, ਚੱਲ ਰਿਹਾ ਨਾ? ਹਾਂ, ਚੱਲ ਰਹੀ ਹੈ। ਚੱਲ ਠੀਕ ਹੈ। ਹੈਂ, ਤੇ ਆਹ ਨੰਨੂ ਦਾ ਗਿਫਟ, ਨੰਨੂ ਦਾ ਚਾਚੂ ਲੈ ਕੇ ਆਇਆ ਸੀ ਮੰਨੀ। ਕਿੰਨੀਆਂ ਸੋਹਣੀਆਂ ਡੋਲ। ਓਏ, ਪੁੱਠਾ ਪਾਇਆ ਹੋਇਆ ਇਹਨੂੰ, ਸਿੱਧਾ ਤਾਂ ਕਰ ਦੇਣਾ ਸੀ। ਕਿੰਨੀ ਸੋਹਣੀ ਡੋਲ ਹੈ ਯਾਰ ਇਹ। ਖੇਡੀ ਆਪਾਂ ਇਹਦੇ ਨਾਲ? ਹੈਂ, ਖੇਡਾਂਗੇ ਹੈ ਨਾ, ਥੋੜੀ ਦੇਰ ਬਾਅਦ ਖੇਡਾਂਗੇ।
ਪਹਿਲਾਂ ਖਾ ਲੈਣ ਦੋ ਇਹਨੂੰ, ਫੇਰ ਸਬਜ਼ੀ ਰੋਟੀਆਂ ਤਾਂ ਬਹੁਤ ਹੋ ਗਈਆਂ।
ਪਹਿਲਾਂ ਖਾ ਲਓ, ਫਿਰ ਆਪਾਂ ਖੇਡਦੇ ਹਾਂ, ਠੀਕ ਹੈ।
ਕੀ ਲੈ ਕੇ ਆਏ ਹੋ?
ਸਬਜ਼ੀ ਦਾਲ ਵਗੈਰਾ ਲੈ ਕੇ ਆਇਆ ਇੱਧਰ,
ਮੈਂ ਆਪਣੇ ਖੁਦ ਲੈ ਕੇ ਆਇਆ।
ਦਾਲ ਵਗੈਰਾ ਲੈ ਕੇ ਆਇਆ ਇੱਧਰ। ਤੇ ਆ ਕੋ ਕੋਲੀਆਂ ਪਲੇਟਾਂ ਵਾਲ ਹੱਦ ਹੋ ਗਈ। Hospital 'ਚ ਆ, ਹੋਟਲ ਰੂਮ 'ਚ ਨਹੀਂ ਆਏ ਹੈਗੇ। ਉਹੀ ਤਾਂ ਮੈਂ ਕਹਿ ਰਿਹਾ, ਹੋਟਲ ਰੂਮ 'ਚ ਥੋੜ੍ਹੀ ਬੈਠੇ ਹਾਂ। ਚਲੋ ਖਾਓ ਯਾਰ। ਮਿਕਸ ਹੋਈ ਹੋਈ ਹੈ ਨਾ ਵਿੱਚ।
ਸਿੰਨੂ ਨੂੰ ਫੜਾਓ।
ਖੁੱਲ ਜਾਣੀ ਏ।
ਆਹ ਦੇਖ, ਆਹ ਨਾ ਬੰਨੀਆਂ ਹੋਈਆਂ ਇਹਦੇ ਨਾਲ, ਕੁੰਡੀਆਂ ਲਾਈਆਂ ਹੋਈਆਂ। ਆਹ ਵੀ ਫਿਕਸ ਕੀਤੀ ਹੋਈ ਆ। ਆਹ ਦੇਖ, ਆਹ ਦੇਖ, ਪਿੱਛੇ ਟੇਪਾਂ ਲੱਗੀਆਂ ਹੋਈਆਂ।
ਹਾਂ,
ਇਹ ਅੱਧੀ ਅੱਧੀ ਖੇਲਣ ਵਾਲਾ ਹੈ ਮੇਰੇ ਹਿਸਾਬ ਨਾਲ, ਕਿ ਬਾਹਰ ਨਿਕਲ ਜਾਏਗਾ ਮਨਪ੍ਰੀਤ ਇਹ?
ਨਿਕਲ ਜਾਣੀ ਹੈ।
ਕੱਢ ਦਈਏ ਫਿਰ।
ਹਾਂ।
ਪਿੱਛੋਂ ਕੱਢ ਦੋ।
ਅੱਛਾ, ਹਾਂਜੀ, ਹੁਣ ਤਾਂ ਕੁਛ ਫਰਕ ਹੀ। ਅੱਛਾ। ਫੋਨ ਡੈਡੀ ਦਾ ਤੇ ਇੱਥੇ ਹੈ, ਨੰਨੂ ਕੋਲੇ। ਉਹ ਵੇਖਦੀ ਹੁਣ ਫੋਨ ਤੇ ਫਿਰ ਆਰੇ ਲਾਣਾ ਲਾਣਾ ਪੈਂਦਾ ਇਹਨੂੰ। ਬੋਲੋ ਬੋਲੋ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸਚੁ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ।
ਬਸ ਬਸ ਬਸ, ਫਿਨਿਸ਼। ਦੁਬਾਰਾ ਦੁਬਾਰਾ ਦੁਬਾਰਾ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸਚ ਜੁਗਾਦਿ ਸੱਚ
ਲੈ ਬੋਲ।
ਹੈ ਵੀ ਸੱਚ, ਹੈ ਵੀ ਸੱਚ, ਹੈ ਵੀ ਸੱਚ।
ਹਾਂ।
ਹੈ ਭਿ ਸੱਚ ਨਾਨਕ ਹੋਸੀ ਭਿ ਸੱਚ।
ਕੁਛ ਨਹੀਂ ਹੁੰਦਾ ਬੇਟਾ।
ਨਹੀਂ ਪੁੱਤ, ਨਹੀਂ ਐਨੀ ਦਰਦ ਹੁੰਦੀ ਸੋਹਣਿਆ।
ਟੀਕਾ ਤੇ ਨਹੀਂ ਲਾਓ।
ਨਹੀਂ ਕਾਕੇ, ਨਹੀਂ ਲਾਉਂਦੀ ਨਹੀਂ।
ਖਾਣਾ ਆ ਗਿਆ, ਲੰਚ ਨੰਨੂ ਦਾ। ਚਾਵਲ ਆ ਗਏ ਨੰਨੂ ਤੇਰੇ।
ਕਹਿੰਦੀ ਜਾਏ ਕਿਸੇ ਕੰਮ ਦੀ ਨਹੀਂ ਹੈਗੀ ਡਾਕਟਰ ਇਹ, ਕਹਿੰਦੀ ਮੇਰਾ ਜਲੂਸ ਕੱਢਦਾ।
ਕਹਿੰਦੀ ਮੇਰਾ ਜਲੂਸ ਕੱਢਤਾ।
ਜਦੋਂ ਚਲੇ ਜਾਂਦੀ ਨਾ ਨਰਸ, ਪਹਿਲਾਂ ਰੋਂਦੀ ਰਹਿੰਦੀ ਰੋਂਦੀ, ਜਦੋਂ ਚਲੇ ਜਾਂਦੀ ਫਿਰ ਗਾਲਾਂ ਕੱਢਣ ਆ ਜਾਂਦੀ ਪਿੱਛੋਂ।
ਕੋਈ ਨਾ ਮੇਰਾ ਬੱਚਾ,
ਚੱਲ ਆ, ਤੈਨੂੰ ਖਾਣਾ ਖਵਾਵਾਂ।
ਹੁਣੇ ਠੀਕ ਹੋ ਜਾਣਾ, ਕੋਈ ਨਹੀਂ। ਬੁਖਾਰ ਇਹਦਾ ਉੱਤਰ ਹੀ ਨਹੀਂ ਰਿਹਾ ਬੁਖਾਰ, ਪਤਾ ਨਹੀਂ ਕੀ ਚੱਕਰ ਹੈ। ਉੱਪਰੋਂ ਦੀ ਅੱਖਾਂ ਪੀਲੀਆਂ,
ਹਮ
ਪਰੇਸ਼ਾਨ ਹੋਈ ਪਈ ਹੈ ਯਾਰ। ਚੱਲ ਬੱਚੇ ਖਾ ਹੁਣ ਉੱਠ ਕੇ ਦਾਲ ਚਾਵਲ।
ਬਿਠਾਇਓ ਇਹਨੂੰ ਮਾੜਾ ਜਿਹਾ।
ਚੱਲ ਮੈਂ ਉਠਾਂਦਾ, ਮੈਂ ਉਠਾਂਦਾ, ਮੈਂ ਉਠਾਂਦਾ, ਮੈਂ ਉਠਾਂਦਾ, ਇੱਕ ਸੈਕਿੰਡ।
ਉਠਾ ਕੇ ਬਿਠਾ ਦੋ, ਫੇਰ ਆ ਜਾਣਾ ਉਹਨੇ ਉਹਨੇ ਕਿਹਾ।
ਹੁਣ ਖਾਣਾ ਅਸੀਂ ਖਾਣ ਲੱਗੇ ਹਾਂ ਤੇ ਵਾਹਿਗੁਰੂ ਕਰੇ Hospital ਦਾ ਖਾਣਾ ਕਿਸੇ ਨੂੰ ਨਾ ਖਾਣਾ ਪਵੇ, ਕਿ ਨਹੀਂ ਮਨਪ੍ਰੀਤ?
ਸਹੀ ਗੱਲ ਹੈ।
ਹੈ ਨਾ, ਬਹੁਤ ਔਖਾ ਯਾਰ Hospital 'ਚ ਰਹਿਣਾ, ਬਹੁਤ ਔਖਾ Hospital 'ਚ ਰਹਿਣਾ ਯਾਰ।
ਬਹੁਤ ਹੱਦ ਤੋਂ ਜ਼ਿਆਦਾ।
ਨਹੀਂ, ਇੱਕ ਤਾਂ
ਜੇ ਬੱਚਾ ਹੋਵੇ ਖਾਸ ਕਰਕੇ ਤਾਂ।
ਹਾਂ, ਬੱਚੇ ਦਾ ਤਾਂ ਬਹੁਤ ਔਖਾ, ਬੱਚੇ ਦਾ ਬਹੁਤ ਜ਼ਿਆਦਾ।
ਆਪਣਾ ਤਾਂ ਬੰਦਾ ਕੋਈ ਗੱਲ ਨਹੀਂ।
ਹਾਂ, ਜਰ ਲੈਂਦਾ। ਹੁਣ ਉਹ ਰੋਈ ਜਾ ਰਹੀ ਹੈ।
ਕੀ ਹੋਇਆ ਕਾਕੇ?
ਕੋਈ ਗੱਲ ਨਹੀਂ, ਹੁਣ ਠੀਕ ਹੋ ਜਾਣਾ, ਕੋਈ ਨਾ। ਸਹੀ ਗੱਲ ਹੈ, ਬੱਚੇ ਦਾ ਬਹੁਤ ਔਖਾ ਆ। ਨਾਲ ਸਾਡੇ ਇੱਕ ਬੈੱਡ ਹੈ, ਉੱਥੇ ਆਏ ਹੋਏ ਨੇ ਨਾ, ਵਿਚਾਰਾ ਬੱਚਾ ਠੀਕ ਹੀ ਨਹੀਂ ਹੋ ਰਿਹਾ, ਉਹਨੂੰ ਕੋਈ ਫਰਕ ਹੀ ਨਹੀਂ ਪੈ ਰਿਹਾ ਵਿਚਾਰੇ ਨੂੰ। ਨਹੀਂ, ਬੱਚੇ ਨੂੰ ਦੇਖਿਆ ਨਹੀਂ ਜਾਂਦਾ ਯਾਰ।
ਹੂੰ ਉਹ ਬਹੁਤ ਛੋਟਾ ਹੈ।
ਹਾਂ, ਜ਼ਿਆਦਾ ਛੋਟਾ, ਸਹੀ ਗੱਲ ਆ। ਚਲੋ, ਤੇ ਹਾਲਤ ਇੱਦਾਂ ਵੀ ਨੰਨੂ ਦੀ ਨਾ ਹੁਣ ਥੋੜ੍ਹੀ ਜਿਹੀ ਪਹਿਲਾਂ ਨਾਲੋਂ ਠੀਕ ਹੈ, ਬਟ ਉਹਨੇ ਉਹ ਨਹੀਂ ਹੈਗੀ, ਐਕਟਿਵ ਨਹੀਂ ਹੈਗੀ, ਕਾਫੀ ਜ਼ਿਆਦਾ ਡਰੀ ਹੋਈ ਹੈ ਅਤੇ ਬਿਲਕੁਲ ਤੁਰ ਫਿਰ ਹੀ ਨਹੀਂ ਰਹੀ ਹੈਗੀ। ਉਹਨੂੰ ਪਤਾ ਨਹੀਂ ਕੀ ਹੋਇਆ ਪਿਆ, ਸਮਝ ਨਹੀਂ ਆ ਰਹੀ, ਕਮਜ਼ੋਰੀ ਬਹੁਤ ਮਹਿਸੂਸ ਕਰ ਰਹੀ ਹੈ। ਅਤੇ ਚਲੋ ਕੋਈ ਨਹੀਂ, ਬਾਕੀ ਅਗਲੇ Vlog 'ਚ ਮਿਲਦੇ ਆ ਤੁਹਾਨੂੰ। ਇਸ Vlog ਨੂੰ ਆਪਾਂ ਇੱਥੇ ਹੀ ਐਂਡ ਕਰਦੇ ਹਾਂ, ਠੀਕ ਹੈ ਜੀ। ਅਤੇ ਪਲੀਜ਼ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਜੇ ਚੈਨਲ 'ਤੇ ਨਵੇਂ ਹੋ। ਅਤੇ ਕਾਫੀ ਦਿਨਾਂ ਬਾਅਦ ਵੀ ਇਹ ਵੀਡੀਓ ਆ ਰਹੀ ਹੈ ਅਤੇ ਪਲੱਸ ਵੀਡੀਓ ਪਾਉਣਾ ਤਾਂ ਨਹੀਂ ਸੀ ਚਾਹੁੰਦੇ, ਪਰ ਫਿਰ ਤੁਹਾਨੂੰ ਪਤਾ ਰੀਚ ਜਮ੍ਹਾਂ ਹੀ ਡਾਊਨ ਹੋ ਜਾਣੀ। ਪਹਿਲਾਂ ਹੀ ਰੀਚ ਬਹੁਤ ਡਾਊਨ ਹੋਈ ਹੋਈ ਹੈ ਚੈਨਲ ਦੀ ਅਤੇ ਹੁਣ ਬਿਲਕੁਲ ਹੀ ਡਾਊਨ ਹੋ ਜਾਣੀ, ਇਸ ਕਰਕੇ Vlog ਪਾਉਣਾ ਪੈਣਾ ਆਪਾਂ ਨੂੰ, ਹੈ ਨਾ। ਅਤੇ ਪਲੀਜ਼ ਲਾਈਕ ਕਰ ਦਿਓ, ਕਮੈਂਟ ਕਰਕੇ ਦੱਸਿਓ, ਠੀਕ ਹੈ ਜੀ। ਅਤੇ ਮਿਲਦੇ ਤੁਹਾਨੂੰ ਨੈਕਸਟ Vlog 'ਚ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।